ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੁੱਦਾ ਆ, ਪਿੰਡ ਹਮੀਰੇ ਦੇ ਵਿੱਚ ਲਵਲੀ, ਜਿਹਦਾ ਸੈਂਟਰ ਬੰਦ ਕਰਨ ਦੀ ਧਮਕੀ ਦਿੱਤੀ ਜਾ ਰਹੀ ਆ। ਕਿਉਂ ਦਿੱਤੀ ਜਾ ਰਹੀ ਆ? ਕਿਉਂਕਿ ਉੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇੱਕ ਜਿਹੜਾ ਸਾਡਾ ਦਫ਼ਤਰ ਖੋਲ੍ਹਿਆ ਗਿਆ ਆ। ਜਿੱਦਣ ਦਾ ਦਫ਼ਤਰ ਖੋਲ੍ਹਿਆ ਆ, ਉਦਣ ਦਾ ਹੀ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਵਾ। ਔਰ ਮੈਂ ਫੈਕਟਰੀ ਵਾਲੇ ਜਿਹੜੇ ਇੰਚਾਰਜ ਆ ਉੱਥੇ ਦੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੇ ਤਾੜਨਾ ਵੀ ਕਰਨੀ ਚਾਹੁੰਦਾ ਆ ਕਿ ਭਾਈ ਇਹਨੂੰ ਬੰਦ ਕਰ ਦੇ, ਇਹ ਕੰਮ ਬੰਦ ਕਰ ਤੇ ਉਹਦਾ ਜਿਹੜਾ ਦੁੱਧ ਵਾ ਉਹ ਸਹੀ ਤਰੀਕੇ ਨਾਲ ਚੁੱਕ। ਜੇਕਰ ਤੂੰ ਇਹ ਦੁੱਧ ਨਹੀਂ ਚੁੱਕਦਾ ਤੇ ਆਉਣ ਵਾਲੇ ਦਿਨ 19 ਤਰੀਕ ਨੂੰ ਤੇਰੇ ਦੋਨੇ ਗੇਟ ਬੰਦ ਕਰਾਂਗੇ ਤੇਰੀ ਫੈਕਟਰੀ ਦੇ। ਔਰ ਉਹ ਜੋ ਸਾਡੇ ਲੋਕਲ ਪਿੰਡਾਂ ਦੇ ਨੌਜਵਾਨ ਆ ਸਾਡੇ, ਉਹਨਾਂ ਨੂੰ ਇਸ ਫੈਕਟਰੀ ਦੇ ਵਿੱਚ ਕੰਮ ਦਿੱਤਾ ਜਾਵੇ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਵਾ ਇਹ ਬਾਹਰ ਦੇ ਲੋਕ ਜਿਹੜੇ ਆ ਉਹਨਾਂ ਨੂੰ ਰੱਖਿਆ ਜਾ ਰਿਹਾ ਕੰਮ ਤੇ। ਜਿਹੜੇ ਸਾਡੇ ਨੌਜਵਾਨ ਇੱਥੇ ਦੇ ਆ, ਉਹਨਾਂ ਨੂੰ ਇੱਥੇ ਹਮੀਰੇ ਫੈਕਟਰੀ ਦੇ ਵਿੱਚ ਕੰਮ ਹੀ ਨਹੀਂ ਮਿਲ ਰਿਹਾ। ਇਸ ਕਰਕੇ ਹਮੀਰੇ ਫੈਕਟਰੀ ਨੂੰ ਕਹਿਣਾ ਚਾਹੁੰਦੇ ਆ, ਤੂੰ ਜਦੋਂ ਲਾਇਸੈਂਸ ਲਿਆ ਆ, ਉਹ ਲਾਇਸੈਂਸ ਦੇ ਵਿੱਚ ਤੇਰੇ ਇਹ ਦੋ ਚੀਜ਼ਾਂ ਲਿਖੀਆਂ ਗਈਆਂ ਕਿ ਲੇਬਰ ਲੋਕਲ ਤੇ ਜਿਹੜਾ ਦੁੱਧ ਲੋਕਲ ਆ, ਉਹ ਪਹਿਲਾਂ ਤੈਨੂੰ ਸਭ ਤੋਂ ਪਹਿਲਾਂ ਉਹ ਚੁੱਕਣਾ ਪਊਗਾ। ਜੇ ਤੇਰੇ ਕੋਲ ਦੁੱਧ ਘਟਦਾ ਆ ਸਾਡੇ ਇਲਾਕੇ ਦੇ ਵਿੱਚੋਂ ਤੇ ਤੂੰ ਬਾਹਰੋਂ ਮੰਗਾ ਸਕਦਾ ਆ, ਪਰ ਤੂੰ 25-25 ਹਜ਼ਾਰ ਦੇ, 30-30 ਹਜ਼ਾਰ ਦੇ ਟਰਾਲੇ ਜਿਹੜੇ ਆ, ਕੋਈ ਬਠਿੰਡਿਓਂ ਆ ਰਿਹਾ, ਕੋਈ ਪਟਿਆਲਿਓਂ ਆ ਰਿਹਾ ਦੁੱਧ, ਉਹ ਦੁੱਧ ਕਿੱਥੋਂ ਆ ਰਿਹਾ ਆ? ਉਹ ਦੁੱਧ ਦੇ ਵੀ ਆਪਾਂ ਸੈਂਪਲ ਭਰਵਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਜੇਕਰ ਸਾਡੀ ਇਹਨਾਂ ਗੱਲਾਂ ਉੱਤੇ ਗੌਰ ਨਾ ਕੀਤੀ ਗਈ, ਅਸੀਂ ਡੀਸੀ ਨੂੰ, ਐਸਡੀਐਮ ਨੂੰ ਵੀ ਕਹਿਣਾ ਚਾਹੁੰਦੇ ਆ, ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਕਿ 19 ਤਰੀਕ ਨੂੰ ਅਸੀਂ ਇਹਦੇ ਗੇਟ ਬੰਦ ਕਰਨੇ ਆ। ਉਹਦੇ ਵਿੱਚ ਜਿਹੜੇ ਟਰਾਲੇ ਆਉਂਦੇ ਆ ਵੱਡੇ ਵੱਡੇ ਦੁੱਧ ਦੇ ਭਰੇ ਬਾਹਰਲੇ ਮੁਲਕਾਂ, ਸਟੇਟਾਂ ਦੇ ਵਿੱਚੋਂ, ਚਾਹੇ ਹਰਿਆਣੇ ਚ ਆਉਂਦੇ, ਚਾਹੇ ਪੰਜਾਬ ਦੇ ਵਿੱਚੋਂ ਵੀ ਆਉਂਦੇ ਆ, ਸਾਡੇ ਏਰੀਏ ਤੋਂ ਬਾਹਰ ਦੇ ਜਿੰਨੇ ਵੀ ਆਉਂਦੇ ਆ, ਜਾਂ ਸਾਡਾ ਦੁੱਧ ਆਉਂਦਾ ਆ, ਉਹਨਾਂ ਸਾਰੀਆਂ ਚੀਜ਼ਾਂ ਦਾ ਅਸੀਂ ਆਪ ਭਰਵਾਵਾਂਗੇ। ਤੇ ਡੀਸੀ ਸਾਹਿਬ ਨੂੰ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹਦੇ ਉੱਤੇ ਧਿਆਨ ਦਿੱਤਾ ਜਾਵੇ। ਆਪਾਂ ਜਿਹੜਾ ਜ਼ਹਿਰ ਇਹ ਬਾਹਰੋਂ ਲਿਆ ਕੇ ਸਾਡੇ ਇਸ ਏਰੀਏ ਦੇ ਵਿੱਚ, ਇਹ ਜ਼ਹਿਰ ਲਿਆ ਕੇ ਸਾਡੇ ਏਰੀਏ ਦੇ ਵਿੱਚ ਬਰਬਾਦ ਸਾਡੇ ਏਰੀਏ ਨੂੰ ਕਰ ਰਹੇ ਆ। ਜਿਹੜਾ ਸੁੱਕਾ ਦੁੱਧ ਅੰਦਰ ਇਹਨਾਂ ਦੇ ਟਰਾਲੇ ਜਾ ਰਹੇ ਆ, ਜਿਹਦੀ ਡੇਟ ਲੰਘੀ ਹੋਈ ਆ, ਉਹ ਵੀ ਸਾਡੇ ਕੋਲ ਵੀਡੀਓ ਪਈ ਆ ਕਿ ਜਿਹੜਾ ਇਹਨੇ ਦੁੱਧ ਜਿਹੜਾ ਸੁੱਕਾ ਅੰਦਰ ਵਰਤਦੇ ਆ, ਉਹਦੀ ਡੇਟ ਕੋਈ ਨਹੀਂ ਹੈਗੀ, ਉਹ ਐਕਸਪਾਇਰੀ ਡੇਟ ਦੇ ਜਿਹੜੇ ਬੋਰੇ ਅੰਦਰ ਵਰਤੇ ਜਾ ਰਹੇ ਆ, ਉਹਦੀ ਵੀ ਸਾਡੇ ਕੋਲ ਜਿਹੜੀ ਆ ਵੀਡੀਓ ਵੀ ਹੈਗੀ ਆ, ਉਹਦੀ ਰਿਕਾਰਡਿੰਗ ਵੀ ਹੈਗੀ ਆ, ਸਾਰਾ ਕੁਝ ਸਾਡੇ ਕੋਲ ਸਬੂਤ ਦੇ ਤੌਰ ਦੇ ਉੱਤੇ ਪਿਆ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਐਕਸ਼ਨ ਅਸੀਂ ਕਰਾਂਗੇ। ਜੇਕਰ ਮੈਨੇਜਮੈਂਟ ਨੇ ਇਹਦੇ ਵੱਲ ਧਿਆਨ ਨਾ ਦਿੱਤਾ ਤੇ 19 ਤਰੀਕ ਨੂੰ ਦੋਨਾਂ ਫੈਕਟਰੀਆਂ ਦੇ ਦੋਨੇ ਗੇਟ ਬੰਦ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ। ਜੋ ਕਿਸਾਨ ਮਜ਼ਦੂਰ ਦਾ ਇੱਕ ਲਾਹੇਵੰਦ ਧੰਦਾ ਜਿਹੜਾ ਉਹ ਦੁੱਧ ਆ।
ਜੋ ਦੁੱਧ ਸਾਡੇ ਕੋਲੇ ਹਮੀਰਾ ਫੈਕਟਰੀ ਜੋ ਲੰਮੇ ਸਮੇਂ ਤੋਂ ਦੁੱਧ ਲੋਕਾਂ ਕੋਲ ਲੈ ਰਹੀ ਪਿੰਡਾਂ ਦੇ ਵਿੱਚੋਂ, ਕਿਉਂਕਿ ਲਾਹੇਵੰਦ ਧੰਦਾ ਹੋਣ ਕਰਕੇ ਬਹੁਤ ਸਾਰਾ ਲੋਕ ਦੁੱਧ ਜਿਹੜਾ ਉਹ ਆਪਦਾ ਗੁਜ਼ਰ ਬਸਰ ਲੋਕ ਕਰ ਰਹੇ ਆ, ਜਿਹਦੇ ਵਿੱਚ ਕਪੂਰਥਲੇ ਜ਼ਿਲ੍ਹੇ ਨੂੰ ਜਦੋਂ ਇਹ ਲਾਇਸੈਂਸ ਡੇਅਰੀ ਦੇ ਵੱਲੋਂ ਆਇਆ, ਡੇਅਰੀ ਦਾ ਨੀਂਹ ਪੱਥਰ ਰੱਖਿਆ, ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਕਪੂਰਥਲੇ ਜ਼ਿਲ੍ਹੇ ਨੂੰ ਦੁੱਧ ਪਾਉਣ ਵਾਸਤੇ ਪਹਿਲ ਆ। ਉਹਦੇ ਵਿੱਚ ਹੁਣ ਕੀ ਹੋ ਰਿਹਾ? ਹੁਣ ਜੋ ਸਾਡੇ ਲੋਕ ਪਿੰਡਾਂ ਦੇ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀਆਂ ਹਮੀਰਾ ਫੈਕਟਰੀ ਦੇ ਰਹੀ ਆ, ਜਿਹਦੇ ਵਿੱਚ ਖਾਸ ਕਰਕੇ ਹਮੀਰੇ ਪਿੰਡ ਦੀ ਇੱਕ ਡੇਅਰੀ ਆ, ਜਿਹਦੇ ਮੁੰਡੇ ਦੇ ਨਾਂ ਛੋਟਾ ਲਵਲੀ ਆ, ਗੁਰਜੀਤ ਆ ਮੁੰਡੇ ਦਾ ਨਾਂ, ਉਹਨੂੰ ਵਾਰ-ਵਾਰ ਟਾਰਗੇਟ ਕਰ ਰਹੇ ਆ। ਉਹ ਇਹ ਟਾਰਗੇਟ ਕਰਨਾ ਬੰਦ ਕਰਨ, ਕਿਉਂਕਿ ਦੂਜਾ ਮਸਲਾ ਜਿਹੜਾ ਲੇਬਰ ਦਾ, ਲੇਬਰ ਪਹਿਲ ਦੇ ਆਧਾਰ ਦੇ ਉੱਤੇ ਕਪੂਰਥਲੇ ਜ਼ਿਲ੍ਹੇ ਦੇ ਤੇ ਖਾਸ ਕਰਕੇ ਇਹ 10-12 ਪਿੰਡਾਂ ਦੇ ਲਾਗੇ ਲਾਗੇ ਦੇ ਜਿਹੜੇ ਨੌਜਵਾਨ ਆ, ਇਹਨਾਂ ਨੂੰ ਲੇਬਰ ਦੇ ਵਿੱਚ ਰੱਖਿਆ ਨਹੀਂ ਜਾ ਰਿਹਾ। ਸਾਡੀ ਮੰਗ ਆ, ਹਮੀਰਾ ਫੈਕਟਰੀ ਦੇ ਜੋ ਮਾਲਕ ਦਿੱਲੀ ਬੈਠੇ ਆ, ਉਥੋਂ ਤੱਕ ਸਾਡੀ ਆਵਾਜ਼ ਪਹੁੰਚੇ ਤੇ ਜੋ ਲੇਬਰ ਆ, ਉਹ ਸਾਡੀ ਹਮੀਰੇ ਇਲਾਕੇ ਦੀ, ਕਪੂਰਥਲੇ ਜ਼ਿਲ੍ਹੇ ਦੀ ਰੱਖੀ ਜਾਣੀ ਚਾਹੀਦੀ ਆ, ਕਿਉਂਕਿ ਇਸ ਇਲਾਕੇ ਦਾ ਪ੍ਰਦੂਸ਼ਿਤ ਪਾਣੀ ਜਿਹੜਾ, ਹਵਾ ਜਿਹੜੀ ਆ, ਉਹ ਸਾਰੀ ਬੁਰੀ ਤਰ੍ਹਾਂ ਬਰਬਾਦ ਹੋਈ ਆ। 480-80 ਫੁੱਟ ਘੇਰੇ ਘੇਰੇ ਘੱਟੋ ਘੱਟ 20-25 ਪਿੰਡਾਂ ਦੇ ਤੇ ਆਉਣ ਵਾਲਿਆਂ ਦਿਨਾਂ 'ਚ 50 ਪਿੰਡਾਂ ਦਾ ਪਾਣੀ ਜਿਹੜਾ ਉਹ ਬਿਲਕੁਲ ਪੀਣ ਯੋਗ ਨਹੀਂ ਰਿਹਾ। ਜਿਹੜਾ ਪਿੰਡ ਹਮੀਰੇ ਦੇ ਆਸ-ਪਾਸ ਦੇ ਲਾਗੇ ਲਾਗੇ ਸੀਵਰੇਜ ਦਾ ਪਾਣੀ ਜਿਹੜਾ ਉਹ ਵੀ ਰਲ ਰਿਹਾ। ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਆ, ਜਿਹੜੇ ਦਿੱਲੀ ਬੈਠੇ ਆ, ਇਹਨਾਂ ਨੂੰ ਤਾੜਨਾ ਕਰਨੀ ਚਾਹੁੰਦੇ ਆ ਕਿ ਜਲਦ ਤੋਂ ਜਲਦ ਇਹਨਾਂ ਗੱਲਾਂ ਤੇ ਧਿਆਨ ਦਿਓ। 19 ਤਰੀਕ ਨੂੰ ਅਸੀਂ ਹਮੀਰਾ ਫੈਕਟਰੀ ਦੇ ਬੂਹੇ ਅਗਾੜੀ ਵੱਡਾ ਐਕਸ਼ਨ ਕਰ ਰਹੇ ਆ। ਉਹ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਲਦ ਤੋਂ ਜਲਦ ਇਸ ਮੁੱਦੇ ਦਾ ਹੱਲ ਕੀਤਾ ਜਾਵੇ। ਜੋ ਕਿਸਾਨ ਮਜ਼ਦੂਰ ਤੇ ਛੋਟੇ ਡੇਅਰੀ ਫਾਰਮ ਵਾਲਿਆਂ ਦੀਆਂ ਮੰਗਾਂ, ਇਹਨਾਂ ਨੂੰ ਹੱਲ ਕੀਤਾ ਜਾਵੇ, ਨਹੀਂ ਤੇ 19 ਤਰੀਕ ਨੂੰ ਵੱਡਾ ਐਕਸ਼ਨ ਹਮੀਰਾ ਫੈਕਟਰੀ ਦੇ ਗੇਟ ਅਗਾੜੀ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।